ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਐਸੀ ਚੀਜ਼ ਬਾਰੇ ਜੋ ਸਾਡੇ ਘਰ ਘਰ ਵਿੱਚ ਮੌਜੂਦ ਹੈ। ਸਧਾਰਨ ਲੱਗਦੀ ਇਹ ਚੀਜ਼ ਅਸਲ ਵਿੱਚ ਸਾਡੇ ਜੀਵਨ ਤੇ ਬਹੁਤ ਵੱਡਾ ਅਸਰ ਪਾਉਂਦੀ ਹੈ। ਹਾਂ ਜੀ, ਮੈਂ ਗੱਲ ਕਰ ਰਿਹਾ ਹਾਂ ਨਮਕ ਦੀ। ਖਾਣੇ ਦਾ ਸਵਾਦ ਹੋਵੇ ਜਾਂ ਰਿਸ਼ਤਿਆਂ ਦੀ ਗਹਿਰਾਈ, ਦੋਵੇਂ ਜਗ੍ਹਾ ਨਮਕ ਦੀ ਆਪਣੀ ਅਹਿਮੀਅਤ ਹੈ। ਜੇ ਖਾਣੇ ਵਿੱਚ ਨਮਕ ਘੱਟ ਹੋ ਜਾਵੇ ਤਾਂ ਸਵਾਦ ਖਤਮ, ਤੇ ਜੇ ਵੱਧ ਹੋ ਜਾਵੇ ਤਾਂ ਵੀ ਖਾਣਾ ਖਰਾਬ। ਇਸੇ ਤਰ੍ਹਾਂ ਜੀਵਨ ਵਿੱਚ ਵੀ ਨਮਕ ਦਾ ਸੰਕੇਤ ਸੰਤੁਲਨ ਨਾਲ ਜੋੜਿਆ ਜਾਂਦਾ ਹੈ। ਨਮਕ ਤੇ ਪੰਜਾਬੀ ਲੋਕਧਾਰਾ। ਪੰਜਾਬ ਵਿੱਚ ਤਾਂ ਇੱਕ ਕਹਾਵਤ ਬਹੁਤ ਮਸ਼ਹੂਰ ਹੈ, ਜਿਸ ਦਾ ਨਮਕ ਖਾਧਾ, ਉਸ ਦਾ ਧੋਖਾ ਨਾ ਦੇਈਏ। ਇਸ ਦਾ ਅਰਥ ਹੈ ਕਿ ਨਮਕ ਵਫਾਦਾਰੀ ਦਾ ਪ੍ਰਤੀਕ ਹੈ। ਜੇ ਅਸੀਂ ਕਿਸੇ ਦੇ ਘਰ ਦਾ ਨਮਕ ਖਾ ਲਿਆ, ਤਾਂ ਉਸ ਦੇ ਪ੍ਰਤੀ ਆਪਣੀ ਇਮਾਨਦਾਰੀ ਨਿਭਾਉਣਾ ਸਾਡਾ ਫਰਜ਼ ਬਣਦਾ ਹੈ। ਨਮਕ ਤੇ ਘਰੇਲੂ ਸੁੱਖ ਸ਼ਾਂਤੀ। ਪੁਰਾਣੇ ਸਮੇਂ ਦੇ ਬਜ਼ੁਰਗ ਮੰਨਦੇ ਸਨ ਕਿ ਜੇ ਘਰ ਵਿੱਚ ਬੇਚੈਨੀ, ਲੜਾਈ ਝਗੜੇ ਜਾਂ ਪੈਸੇ ਦੀ ਤੰਗੀ ਹੋਵੇ, ਤਾਂ ਨਮਕ ਨਾਲ ਕੁਝ ਟੋਟਕੇ ਕਰਕੇ ਉਸ ਨਕਾਰਾਤਮਕ ਤਾਕਤ ਨੂੰ ਦੂਰ ਕੀਤਾ ਜਾ ਸਕਦਾ ਹੈ। ਬਹੁਤ ਲੋਕ ਅੱਜ ਵੀ ਘਰ ਦੇ ਚੌਹਾਂ ਕੋਨਾਂ ਵਿੱਚ ਥੋੜ੍ਹਾ ਜਿਹਾ ਨਮਕ ਛਿੜਕਦੇ ਹਨ। ਮੰਨਿਆ ਜਾਂਦਾ ਹੈ ਕਿ ਇਸ ਨਾਲ ਨਜ਼ਰ ਤੇ ਨਕਾਰਾਤਮਕ ਐਨਰਜੀ ਦੂਰ ਹੋ ਜਾਂਦੀ ਹੈ। ਨਮਕ ਅਤੇ ਪੈਸਾ। ਹੁਣ ਗੱਲ ਕਰਦੇ ਹਾਂ ਪੈਸੇ ਨਾਲ ਇਸ ਦੇ ਰਿਸ਼ਤੇ ਦੀ। ਲੋਕ ਕਹਿੰਦੇ ਹਨ, ਜਿੱਥੇ ਨਮਕ ਕਦੇ ਖਤਮ ਨਹੀਂ ਹੁੰਦਾ, ਉੱਥੇ ਪੈਸਾ ਵੀ ਕਦੇ ਘੱਟ ਨਹੀਂ ਹੁੰਦਾ। ਇਸੇ ਕਰਕੇ ਸਾਡੇ ਪਿੰਡਾਂ ਵਿੱਚ ਅੱਜ ਵੀ ਘਰ ਦੀਆਂ ਮਾਵਾਂ ਧਿਆਨ ਰੱਖਦੀਆਂ ਹਨ ਕਿ ਰਸੋਈ ਵਿੱਚ ਨਮਕ ਸਦਾ ਭਰਪੂਰ ਰਹੇ। ਲੋਕ ਕਥਾ ਨਮਕ ਦਾ ਪਿਆਰ। ਇੱਕ ਪੁਰਾਣੀ ਕਹਾਣੀ ਹੈ। ਇੱਕ ਵਾਰ ਕਿਸੇ ਰਾਜੇ ਨੇ ਆਪਣੀਆਂ ਧੀਆਂ ਤੋਂ ਪੁੱਛਿਆ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੀਆਂ ਹੋ? ਵੱਡੀਆਂ ਧੀਆਂ ਨੇ ਕਿਹਾ, ਅਸੀਂ ਤੁਹਾਨੂੰ ਸੋਨੇ ਚਾਂਦੀ ਵਾਂਗ ਪਿਆਰ ਕਰਦੇ ਹਾਂ। ਪਰ ਛੋਟੀ ਧੀ ਨੇ ਕਿਹਾ, ਪਿਤਾ ਜੀ, ਮੈਂ ਤੁਹਾਨੂੰ ਨਮਕ ਵਾਂਗ ਪਿਆਰ ਕਰਦੀ ਹਾਂ। ਇਹ ਸੁਣ ਕੇ ਰਾਜਾ ਗੁੱਸੇ ਵਿੱਚ ਆ ਗਿਆ। ਪਰ ਜਦੋਂ ਉਸਨੇ ਬਿਨਾਂ ਨਮਕ ਵਾਲਾ ਖਾਣਾ ਖਾਧਾ, ਤਦ ਉਸਨੂੰ ਅਸਲੀਅਤ ਸਮਝ ਆ ਗਈ ਕਿ ਬਿਨਾਂ ਨਮਕ ਦੇ ਕੋਈ ਵੀ ਸਵਾਦ ਨਹੀਂ। ਇਸੇ ਤਰ੍ਹਾਂ ਬਿਨਾਂ ਪਿਆਰ ਤੇ ਮਿਹਰਬਾਨੀ ਦੇ ਜੀਵਨ ਦਾ ਕੋਈ ਅਰਥ ਨਹੀਂ। ਨਮਕ ਤੇ ਰੂਹਾਨੀ ਪੱਖ। ਬਹੁਤ ਸਾਰੇ ਰੂਹਾਨੀ ਗ੍ਰੰਥ ਦੱਸਦੇ ਹਨ ਕਿ ਨਮਕ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ। ਇਸੇ ਲਈ ਕਈ ਲੋਕ ਨਮਕ ਵਾਲੇ ਪਾਣੀ ਨਾਲ ਨਹਾਉਣ ਦੀ ਸਲਾਹ ਦਿੰਦੇ ਹਨ, ਤਾਂ ਕਿ ਸਟ੍ਰੈਸ, ਡਿਪਰੈਸ਼ਨ ਜਾਂ ਨਜ਼ਰ ਤੋਂ ਬਚਿਆ ਜਾ ਸਕੇ। ਇਹ ਤਾਂ ਸੀ ਸਿਰਫ ਸ਼ੁਰੂਆਤ, ਨਮਕ ਦੀ ਮਹੱਤਤਾ ਤੇ ਲੋਕਧਾਰਾ। ਅਗਲੇ ਹਿੱਸੇ ਵਿੱਚ ਅਸੀਂ ਵੇਖਾਂਗੇ ਕਿ ਨਮਕ ਧਾਰਮਿਕ ਗ੍ਰੰਥਾਂ ਅਤੇ ਆਯੁਰਵੇਦ ਵਿੱਚ ਕਿਵੇਂ ਵਰਤਿਆ ਗਿਆ ਹੈ ਤੇ ਇਸ ਨੂੰ ਪੈਸੇ ਨਾਲ ਜੋੜ ਕੇ ਕਿਉਂ ਇੰਨਾ ਖਾਸ ਮੰਨਿਆ ਜਾਂਦਾ ਹੈ। ਦੋਸਤੋ, ਅਸੀਂ ਪਹਿਲੇ ਭਾਗਾਂ ਵਿੱਚ ਵੇਖਿਆ ਸੀ ਕਿ ਨਮਕ ਲੋਕਧਾਰਾ ਅਤੇ ਧਾਰਮਿਕ ਕਥਾਵਾਂ ਵਿੱਚ ਕਿੰਨਾ ਮਹੱਤਵਪੂਰਨ ਹੈ।
ਪਰ ਕੀ ਤੁਸੀਂ ਜਾਣਦੇ ਹੋ ਕਿ ਨਮਕ ਸਿਰਫ ਰੂਹਾਨੀ ਨਹੀਂ, ਸਗੋਂ ਸਾਡੀ ਸਿਹਤ ਲਈ ਵੀ ਜੀਵਨ ਰੇਖਾ ਵਾਂਗ ਹੈ? ਹਾਂ ਜੀ, ਨਮਕ ਬਿਨਾਂ ਸਾਡਾ ਸਰੀਰ ਟਿਕ ਨਹੀਂ ਸਕਦਾ। ਸਰੀਰ ਵਿੱਚ ਨਮਕ ਦੀ ਭੂਮਿਕਾ। ਸਾਡੇ ਖੂਨ ਵਿੱਚ, ਪਸੀਨੇ ਵਿੱਚ ਅਤੇ ਅੱਖਾਂ ਦੇ ਪਾਣੀ ਵਿੱਚ ਵੀ ਨਮਕ ਮੌਜੂਦ ਹੁੰਦਾ ਹੈ। ਇਹ ਸਰੀਰ ਦੇ ਇਲੈਕਟ੍ਰੋਲਾਈਟ ਬੈਲੈਂਸ ਨੂੰ ਸੰਭਾਲਦਾ ਹੈ। ਜੇ ਨਮਕ ਦੀ ਮਾਤਰਾ ਘੱਟ ਹੋ ਜਾਵੇ, ਤਾਂ ਮਨੁੱਖ ਨੂੰ ਕਮਜ਼ੋਰੀ, ਚੱਕਰ ਆਉਣਾ ਅਤੇ ਡੀਹਾਈਡਰੇਸ਼ਨ ਹੋ ਸਕਦੀ ਹੈ। ਇਸੇ ਕਰਕੇ ਆਮ ਭਾਸ਼ਾ ਵਿੱਚ ਕਹਿੰਦੇ ਹਨ, ਨਮਕ ਤੋਂ ਬਿਨਾਂ ਜੀਵਨ ਦਾ ਕੋਈ ਸਵਾਦ ਨਹੀਂ। ਇਹ ਸਿਰਫ ਖਾਣੇ ਲਈ ਨਹੀਂ, ਸਰੀਰ ਦੀ ਸਹੀ ਕਾਰਗੁਜ਼ਾਰੀ ਲਈ ਵੀ ਸੱਚ ਹੈ। ਆਯੁਰਵੇਦ ਵਿੱਚ ਨਮਕ। ਆਯੁਰਵੇਦ ਵਿੱਚ ਨਮਕ ਨੂੰ ਛੇ ਕਿਸਮਾਂ ਵਿੱਚ ਵੰਡਿਆ ਗਿਆ ਹੈ। ਇੱਕ। ਸੈਂਦਾ ਨਮਕ ਪਹਾੜੀ। ਦੋ। ਸਾਗਰ ਨਮਕ ਸਮੁੰਦਰੀ। ਤਿੰਨ। ਬਿੱਦ ਨਮਕ। ਚਾਰ। ਸੋਮਲ ਨਮਕ। ਪੰਜ। ਸੌਵਰਚਲ ਨਮਕ। ਛੇ। ਲਾਵਣ ਨਮਕ। ਇਹਨਾਂ ਵਿੱਚੋਂ ਸੈਂਦਾ ਨਮਕ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਹੈ। ਆਯੁਰਵੇਦ ਦੱਸਦਾ ਹੈ ਕਿ ਸਹੀ ਮਾਤਰਾ ਵਿੱਚ ਨਮਕ ਖਾਣ ਨਾਲ ਹਜ਼ਮਾ ਠੀਕ ਰਹਿੰਦਾ ਹੈ, ਭੁੱਖ ਵੱਧਦੀ ਹੈ ਤੇ ਸਰੀਰ ਐਨਰਜੈਟਿਕ ਮਹਿਸੂਸ ਕਰਦਾ ਹੈ। ਪਰ ਜੇ ਨਮਕ ਜ਼ਿਆਦਾ ਖਾ ਲਿਆ ਜਾਵੇ, ਤਾਂ ਖੂਨ ਦਾ ਦਬਾਅ ਬੀ ਪੀ ਵੱਧਦਾ ਹੈ, ਗੁਰਦੇ ਕਮਜ਼ੋਰ ਹੋ ਸਕਦੇ ਹਨ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹਾ ਆਧੁਨਿਕ ਵਿਗਿਆਨ ਤੇ ਨਮਕ। ਡਾਕਟਰੀ ਵਿਗਿਆਨ ਵੀ ਮੰਨਦਾ ਹੈ ਕਿ ਮਨੁੱਖੀ ਸਰੀਰ ਨੂੰ ਹਰ ਰੋਜ਼ ਲਗਭਗ ਪੰਜ ਗ੍ਰਾਮ ਨਮਕ ਦੀ ਲੋੜ ਹੁੰਦੀ ਹੈ। ਪਰ ਅੱਜ ਦੇ ਫਾਸਟ ਫੂਡ ਦੇ ਜ਼ਮਾਨੇ ਵਿੱਚ ਲੋਕ ਦਸ ਤੋਂ ਪੰਦਰਾਂ ਗ੍ਰਾਮ ਤੱਕ ਨਮਕ ਖਾ ਲੈਂਦੇ ਹਨ। ਇਸ ਨਾਲ ਹਾਈ ਬੀਪੀ, ਸ਼ੂਗਰ, ਓਬੀਸਿਟੀ ਵਰਗੀਆਂ ਬਿਮਾਰੀਆਂ ਵੱਧ ਰਹੀਆਂ ਹਨ। ਡਾਕਟਰ ਸਲਾਹ ਦਿੰਦੇ ਹਨ ਕਿ ਜੇ ਕੋਈ ਮਨੁੱਖ ਤੰਦਰੁਸਤ ਰਹਿਣਾ ਚਾਹੁੰਦਾ ਹੈ, ਤਾਂ ਨਮਕ ਸਿਰਫ ਲੋੜ ਅਨੁਸਾਰ ਹੀ ਵਰਤਣਾ ਚਾਹੀਦਾ ਹੈ।